ਸਤਿ ਸ਼੍ਰੀ ਅਕਾਲ ਜੀ, CanadaNews ਬੁਲਟਨ ਵੇਖ ਰਹੇ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੋਇਆ Air india ਦਾ ਜਹਾਜ਼, 282 ਯਾਤਰੀਆਂ ਨੂੰ ਲੈ ਕੇ ਲੰਡਨ ਜਾ ਰਹੀ ਸੀ ਫਲਾਈਟ। ਯੂਕੇ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਅਲਬਰਟਾ G7 ਚ ਹੋਣਗੇ ਸ਼ਾਮਿਲ, ਉਸ ਤੋਂ ਪਹਿਲਾਂ ਹੀ ਆਟਵਾ ਦਾ ਕੀਤਾ ਦੌਰਾ। ਲਿਬਰਲ ਐਮਪੀ ਸੁਖ ਧਾਲੀਵਾਲ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ G7 ਚ ਸੱਦਣ ਦੀ ਕੀਤੀ ਨਿੰਦਾ। ਕੈਨੇਡਾ ਤੇ ਅਮਰੀਕਾ ਨੇ ਸੰਭਾਵਿਤ ਸਮਝੌਤੇ ਦੀਆਂ ਸ਼ਰਤਾਂ ਬਾਰੇ ਦਿੱਤੇ ਦਸਤਾਵੇਜ਼, ਸੂਤਰਾਂ ਮੁਤਾਬਿਕ ਸਮਝੌਤੇ ਤੋਂ ਪਹਿਲਾਂ ਹਾਲੇ ਵੀ ਕਾਫੀ ਕੰਮ ਬਾਕੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਦੇ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਜਹਾਜ਼ ਕ੍ਰੈਸ਼ ਹੋਇਆ। 282 ਯਾਤਰੀਆਂ ਨੂੰ ਲੈ ਕੇ ਇਹ ਜਹਾਜ਼ ਲੰਡਨ ਜਾ ਰਿਹਾ ਸੀ। Air india ਦੀ ਫਲਾਈਟ ਕ੍ਰੈਸ਼ ਹੋ ਗਈ ਹੈ। Air india ਦਾ ਜਹਾਜ਼ ਉੱਤਰ ਪੱਛਮੀ ਭਾਰਤ ਦੇ ਵਿੱਚ ਹਾਦਸਾਗ੍ਰਸਤ ਹੋਇਆ ਹੈ, ਜਿਸ ਦੇ ਵਿੱਚ 200 ਤੋਂ ਵੱਧ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਇੱਕ ਨਾਗਰਿਕ ਖੇਤਰ ਦੇ ਵਿੱਚ ਹੋਇਆ। Air india ਦਾ ਕਹਿਣਾ ਹੈ ਕਿ ਇਸ ਫਲਾਈਟ ਦੇ ਵਿੱਚ ਘੱਟੋ-ਘੱਟ ਇੱਕ Canadian ਨਾਗਰਿਕ ਅਤੇ 53 ਯੂਕੇ ਨਾਗਰਿਕ ਸਵਾਰ ਸਨ। ਉੱਥੇ ਹੀ ਇਸ ਘਟਨਾ ਤੋਂ ਬਾਅਦ Canadian ਪ੍ਰਧਾਨ ਮੰਤਰੀ mark carney ਦੇ ਵੱਲੋਂ ਵੀ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਟਾਟਾ ਗਰੁੱਪਸ ਦੇ ਵੱਲੋਂ ਪੀੜਤਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦੀ ਗੱਲ ਕਹਿ ਦਿੱਤੀ ਗਈ ਹੈ। ਬੋਇੰਗ ਡ੍ਰੀਮਲਾਈਨਰ ਦੁਪਹਿਰ ਭਾਰਤ 'ਚ ਉਡਾਨ ਭਰਨ ਤੋਂ 5 ਮਿੰਟ ਬਾਅਦ ਹੀ ਕ੍ਰੈਸ਼ ਹੋ ਗਿਆ। ਉਡਾਨ ਵੀਰਵਾਰ ਸ਼ਾਮ ਨੂੰ ਲੰਡਨ ਦੇ ਗੈਟਵਿਕ ਹਵਾਈ ਅੱਡੇ ਤੇ ਪਹੁੰਚਣ ਵਾਲੀ ਸੀ। ਜਹਾਜ਼ 'ਚ 242 ਯਾਤਰੀ ਤੇ ਚਾਲਕ ਦਲ ਸਵਾਰ ਸਨ। ਜਹਾਜ਼ 'ਚ ਘੱਟੋ-ਘੱਟ ਇੱਕ Canadian ਨਾਗਰਿਕ ਤੇ 53 ਯੂਕੇ ਨਾਗਰਿਕ ਮੌਜੂਦ ਸਨ। Air india ਨੇ ਪ੍ਰਭਾਵਿਤ ਪਰਿਵਾਰਾਂ ਪ੍ਰਤੀ ਹਮਦਰਦੀ ਪ੍ਰਗਟ ਕੀਤੀ ਤੇ ਐਮਰਜੈਂਸੀ ਸੈਂਟਰ ਸਥਾਪਿਤ ਕੀਤਾ। Air india ਦਾ ਕਹਿਣਾ ਹੈ ਕਿ ਵੀਰਵਾਰ ਨੂੰ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਲੰਡਨ ਜਾਣ ਵਾਲੀ ਉਹਨਾਂ ਦੀ ਉਡਾਨ ਹਾਦਸਾਗ੍ਰਸਤ ਹੋ ਗਈ ਸੀ, ਜਿਸ 'ਚ ਭਾਰਤ, ਬ੍ਰਿਟੇਨ, ਪੁਰਤਗਾਲ ਤੇ ਕੈਨੇਡਾ ਦੇ ਨਾਗਰਿਕ ਸ਼ਾਮਿਲ ਸਨ। ਏਅਰਲਾਈਨ ਨੇ ਕਿਹਾ ਹੈ ਕਿ ਉਡਾਨ 'ਚ ਕੁੱਲ 252 ਯਾਤਰੀ ਤੇ ਚਾਲਕ ਦਲ ਸਵਾਰ ਸਨ। ਭਾਰਤੀ ਅਧਿਕਾਰੀਆਂ ਨੇ ਪਹਿਲਾਂ ਕਿਹਾ ਸੀ ਕਿ 244 ਯਾਤਰੀ ਸਵਾਰ ਸਨ। ਸਿਵਲ ਐਵੀਏਸ਼ਨ ਡਾਇਰੈਕਟੋਰੇਟ ਦੇ ਡਾਇਰੈਕਟਰ ਜਨਰਲ ਫੈਜ਼ ਅਹਿਮਦ ਕਿਦਵਈ ਨੇ ਐਸੋਸੀਏਟਿਡ ਪ੍ਰੈਸ ਨੂੰ ਦੱਸਿਆ ਹੈ ਕਿ Air india ਦੀ ਫਲਾਈਟ AI 171, ਇੱਕ ਬੋਇੰਗ 787, ਸਥਾਨਕ ਸਮੇਂ ਅਨੁਸਾਰ ਦੁਪਹਿਰ 1:38 ਤੇ ਉਡਾਨ ਭਰਨ ਤੋਂ 5 ਮਿੰਟ ਬਾਅਦ ਮੇਘਾਨੀ ਨਗਰ ਨਾਮਕ ਰਿਹਾਇਸ਼ੀ ਖੇਤਰ 'ਚ ਹਾਦਸਾਗ੍ਰਸਤ ਹੋ ਗਈ। ਭਾਰਤ ਦੇ ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਕਿੰਜਾਰਾਪੂ ਨੇ ਐਕਸ ਤੇ ਪੋਸਟ ਕੀਤਾ ਕਿ ਬਚਾਅ ਟੀਮਾਂ ਨੂੰ ਜੁਟਾ ਦਿੱਤਾ ਗਿਆ ਹੈ ਤੇ ਘਟਨਾ ਵਾਲੀ ਥਾਂ ਤੇ ਡਾਕਟਰੀ ਸਹਾਇਤਾ ਤੇ ਰਾਹਤ ਸਹਾਇਤਾ ਨੂੰ ਯਕੀਨੀ ਬਣਾਉਣ ਲਈ ਸਾਰੇ ਯਤਨ ਕੀਤੇ ਜਾ ਰਹੇ ਨੇ।
ਯੂਕੇ ਹਵਾਈ ਅੱਡੇ ਨੇ ਪੁਸ਼ਟੀ ਕੀਤੀ ਕਿ ਉਡਾਨ ਲੰਡਨ ਦੇ ਗੈਟਵਿਕ ਲਈ ਸੀ। Air india ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਹੈ ਕਿ 169 ਭਾਰਤੀ ਨਾਗਰਿਕਾਂ ਤੋਂ ਇਲਾਵਾ 53 ਬ੍ਰਿਟਿਸ਼ ਨਾਗਰਿਕ ਸਨ, ਜਿਨ੍ਹਾਂ 'ਚ 7 ਪੁਰਤਗਾਲ ਦੇ ਸਨ ਤੇ ਇੱਕ Canadian ਨਾਗਰਿਕ ਸੀ। Air india ਦੇ ਚੇਅਰਮੈਨ ਨਟਰਾਜਨ ਚੰਦਰਸ਼ੇਖਰਨ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦਾ ਮੁੱਖ ਧਿਆਨ ਸਾਰੇ ਪ੍ਰਭਾਵਿਤ ਲੋਕਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਸਹਾਇਤਾ ਕਰਨ ਤੇ ਹੈ। ਉਹਨਾਂ ਨੇ ਐਕਸ ਤੇ ਕਿਹਾ ਹੈ ਕਿ ਏਅਰਲਾਈਨ ਨੇ ਫਲਾਈਟ 'ਚ ਸਵਾਰ ਲੋਕਾਂ ਬਾਰੇ ਜਾਣਕਾਰੀ ਲੈਣ ਵਾਲੇ ਪਰਿਵਾਰਾਂ ਲਈ ਇੱਕ ਐਮਰਜੈਂਸੀ ਸੈਂਟਰ ਤੇ ਸਹਾਇਤਾ ਟੀਮ ਸਥਾਪਿਤ ਕੀਤੀ ਹੈ। ਉਹਨਾਂ ਨੇ ਮਰਨ ਵਾਲੇ ਪਰਿਵਾਰਾਂ ਅਤੇ ਪੀੜਤਾਂ ਦੇ ਲਈ ਡੂੰਘੀ ਹਮਦਰਦੀ ਵੀ ਜ਼ਾਹਰ ਕੀਤੀ। 787 ਡ੍ਰੀਮਲਾਈਨਰ ਇੱਕ ਚੌੜਾ ਦੋ ਇੰਜਨ ਵਾਲਾ ਜਹਾਜ਼ ਹੈ। ਐਵੀਏਸ਼ਨ ਸੇਫਟੀ ਨੈਟਵਰਕ ਡੇਟਾਬੇਸ ਦੇ ਅਨੁਸਾਰ ਇਹ ਬੋਇੰਗ 787 ਜਹਾਜ਼ ਦਾ ਪਹਿਲਾ ਹਾਦਸਾ ਹੈ। ਫਲਾਈਟ ਰਡਾਰ 24 ਵੈਬਸਾਈਟ ਦੇ ਅਨੁਸਾਰ ਇਹ ਜਹਾਜ਼ 2009 'ਚ ਪੇਸ਼ ਕੀਤਾ ਗਿਆ ਸੀ ਤੇ 1000 ਤੋਂ ਵੱਧ ਦਰਜਨਾਂ ਏਅਰਲਾਈਨਾਂ ਨੂੰ ਡਿਲੀਵਰ ਕੀਤੇ ਗਏ ਨੇ। ਅਮਰੀਕਨ ਏਅਰਲਾਈਨਸ ਕੋਲ ਸਭ ਤੋਂ ਵੱਡਾ ਡ੍ਰੀਮਲਾਈਨਰ ਫਲੀਟ ਹੈ, ਜਦਕਿ ਏਅਰ ਕੈਨੇਡਾ ਕੋਲ ਵੀ ਦਰਜਨਾਂ ਕਾਰਜਸ਼ੀਲ ਨੇ। ਇਹ ਹਾਦਸਾ ਉਹਨਾਂ ਰਿਪੋਰਟਾਂ ਦੇ ਵਿਚਾਲੇ ਹੋਇਆ ਹੈ ਕਿ ਅਮਰੀਕਾ ਨਿਆਂ ਵਿਭਾਗ ਨੇ ਹਾਲ ਹੀ ਵਿੱਚ ਬੋਇੰਗ ਨਾਲ ਇੱਕ ਸੌਦਾ ਕੀਤਾ ਹੈ, ਜੋ 2018 ਤੇ 2019 'ਚ 346 ਲੋਕਾਂ ਦੀ ਮੌਤ ਵਾਲੇ ਦੋ ਹਾਦਸਿਆਂ ਤੋਂ ਪਹਿਲਾਂ 737 ਮੈਕਸ ਜੈਟ ਲਾਈਨਰ ਬਾਰੇ ਅਮਰੀਕੀ ਰੈਗੂਲੇਟਰਾਂ ਨੂੰ ਕਥਿਤ ਤੌਰ ਤੇ ਗੁੰਮਰਾਹ ਕਰਨ ਲਈ ਹਵਾਈ ਜਹਾਜ਼ ਦੀ ਦਿੱਗਜ ਕੰਪਨੀ ਬੋਇੰਗ ਨੂੰ ਅਪਰਾਧਕ ਮੁਕੱਦਮੇ ਤੋਂ ਬਚਣ ਦੀ ਆਗਿਆ ਦੇਵੇਗਾ। ਇਹ ਬੋਇੰਗ ਹਾਦਸੇ ਇੰਡੋਨੇਸ਼ੀਆ ਤੇ ਇਥੋਪੀਆ 'ਚ 5 ਮਹੀਨਿਆਂ ਦੇ ਅੰਤਰਾਲ ਤੇ ਹੋਏ। ਇਥੋਪੀਆ ਦੀ ਘਟਨਾ 'ਚ ਮਰਨ ਵਾਲਿਆਂ ਵਿੱਚ 18 Canadian ਨਾਗਰਿਕ ਸ਼ਾਮਲ ਸਨ। ਭਾਰਤ 'ਚ ਆਖਰੀ ਵੱਡਾ ਜਹਾਜ਼ ਹਾਦਸਾ 2020 'ਚ ਹੋਇਆ ਸੀ, ਜਦੋਂ ਇੱਕ Air india ਐਕਸਪ੍ਰੈਸ ਬੋਇੰਗ 737 ਦੱਖਣੀ ਸ਼ਹਿਰ ਕੋਜ਼ੀਕੋਡੇ ਦੇ ਵਿੱਚ ਇੱਕ ਰਨਵੇ ਤੋਂ ਫਿਸਲ ਗਿਆ ਸੀ, ਜਿਸ 'ਚ 18 ਲੋਕਾਂ ਦੀ ਮੌਤ ਹੋ ਗਈ ਸੀ। ਇਸੇ ਹੀ ਘਟਨਾ ਦੇ ਵਿੱਚ ਪ੍ਰਧਾਨ ਮੰਤਰੀ mark carney ਤੋਂ ਇਲਾਵਾ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਵੱਲੋਂ ਵੀ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਪ੍ਰਧਾਨ ਮੰਤਰੀ mark carney ਨੇ ਟਵੀਟ ਕਰਕੇ ਕਿਹਾ ਹੈ ਕਿ ਅਹਿਮਦਾਬਾਦ 'ਚ ਲੰਡਨ ਜਾਣ ਵਾਲੇ Air india ਦੇ ਜਹਾਜ਼ ਦੇ ਹਾਦਸੇ ਬਾਰੇ ਜਾਣ ਕੇ ਬਹੁਤ ਦੁੱਖ ਹੋਇਆ, ਜਿਸ 'ਚ 242 ਯਾਤਰੀ ਸਵਾਰ ਸਨ। ਇਸ ਵਿੱਚ ਇੱਕ Canadian ਯਾਤਰੀ ਵੀ ਸ਼ਾਮਲ ਸੀ। ਉਹਨਾਂ ਕਿਹਾ ਹੈ ਕਿ ਮੇਰੇ ਵਿਚਾਰ ਜਹਾਜ਼ 'ਚ ਸਵਾਰ ਹਰ ਵਿਅਕਤੀ ਦੇ ਅਜ਼ੀਜ਼ਾਂ ਨਾਲ ਨੇ। ਕੈਨੇਡਾ ਦੇ ਆਵਾਜਾਈ ਅਧਿਕਾਰੀ ਆਪਣੇ ਹਮਰੁਤਬਾ ਨਾਲ ਨੇੜਲੇ ਸੰਪਰਕ 'ਚ ਨੇ ਤੇ ਇਸ ਦੁਖਾਂਤ ਦੇ ਜਵਾਬ ਦੇ ਸਾਹਮਣੇ ਆਉਣ ਤੇ ਉਹਨਾਂ ਨੂੰ ਨਿਯਮਿਤ ਤੌਰ ਤੇ ਅਪਡੇਟਸ ਮਿਲ ਰਹੀਆਂ ਨੇ। Air india ਫਲਾਈਟ 171 ਨਾਲ ਸੰਬੰਧਿਤ ਇਸ ਦੁਖਦਾਈ ਘਟਨਾ ਤੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਵੀ ਬਹੁਤ ਦੁਖੀ ਨੇ। ਉਧਰ ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਅਨੀਤਾ ਆਨੰਦ ਨੇ ਐਕਸ ਦੇ ਉੱਤੇ ਕਿਹਾ ਹੈ ਕਿ ਅਹਿਮਦਾਬਾਦ ਨੇੜੇ Air india ਦੇ ਜਹਾਜ਼ ਹਾਦਸੇ ਦੀ ਦੁਖਦਾਈ ਖਬਰ ਬਹੁਤ ਹੀ ਭਿਆਨਕ ਹੈ। ਇਸ ਉਡਾਨ 'ਚ 242 ਲੋਕ ਸਵਾਰ ਸਨ, ਜਿਨ੍ਹਾਂ 'ਚ ਇੱਕ Canadian ਵੀ ਸ਼ਾਮਿਲ ਹੈ। ਕੈਨੇਡਾ ਆਪਣੇ ਅੰਤਰਰਾਸ਼ਟਰੀ ਭਾਈਵਾਲਾਂ ਨਾਲ ਨੇੜਲੇ ਸੰਪਰਕ 'ਚ ਹੈ। ਅਨੀਤਾ ਆਨੰਦ ਨੇ ਕਿਹਾ ਹੈ ਕਿ ਉਹਨਾਂ ਦੀਆਂ ਭਾਵਨਾਵਾਂ ਉਹਨਾਂ ਲੋਕਾਂ ਦੇ ਪਰਿਵਾਰਾਂ ਤੇ ਅਜ਼ੀਜ਼ਾਂ ਨਾਲ ਨੇ ਜੋ ਇਸ ਦੁਖਾਂਤ 'ਚ ਗੁਆਚ ਗਏ ਨੇ। ਉਧਰ ਟਾਟਾ ਗਰੁੱਪਸ ਦੇ ਵੱਲੋਂ ਟਵੀਟ ਕਰਕੇ ਕਿਹਾ ਗਿਆ ਹੈ ਕਿ ਇਸ ਸਮੇਂ ਉਹ ਆਪਣਾ ਦੁੱਖ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਪਰ ਉਹਨਾਂ ਪਰਿਵਾਰਾਂ ਪ੍ਰਤੀ ਹਮਦਰਦੀ ਰੱਖਦੇ ਨੇ ਜਿਨ੍ਹਾਂ ਨੇ ਆਪਣੇ ਅਜ਼ੀਜ਼ਾਂ ਨੂੰ ਗਵਾ ਦਿੱਤਾ ਹੈ।
ਟਾਟਾ ਗਰੁੱਪ ਇਸ ਦੁਖਾਂਤ 'ਚ ਆਪਣੀ ਜਾਨ ਗਵਾਉਣ ਵਾਲੇ ਹਰੇਕ ਵਿਅਕਤੀ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਸਹਾਇਤਾ ਪ੍ਰਦਾਨ ਕਰੇਗਾ। ਉਹਨਾਂ ਆਖਿਆ ਹੈ ਕਿ ਜ਼ਖਮੀਆਂ ਦੇ ਡਾਕਟਰੀ ਖਰਚੇ ਵੀ ਪੂਰੇ ਕੀਤੇ ਜਾਣਗੇ ਤੇ ਯਕੀਨੀ ਬਣਾਇਆ ਜਾਵੇਗਾ ਕਿ ਉਹਨਾਂ ਨੂੰ ਸਾਰੀ ਲੋੜੀਂਦੀ ਦੇਖਭਾਲ ਤੇ ਸਹਾਇਤਾ ਮਿਲੇ। ਇਸ ਤੋਂ ਇਲਾਵਾ ਬੀਜੇ ਮੈਡੀਕਲ ਦੇ ਹੋਸਟਲ ਦੀ ਉਸਾਰੀ ਦੇ ਵਿੱਚ ਵੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਇਹ ਐਲਾਨ ਟਾਟਾ ਸੰਸ ਦੇ ਚੇਅਰਮੈਨ ਐਨ ਚੰਦਰਸ਼ੇਖਰਨ ਦੇ ਵੱਲੋਂ ਕੀਤਾ ਗਿਆ ਹੈ। ਤੇ ਉਧਰ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਲਬਰਟਾ 'ਚ G7 summit ਤੋਂ ਪਹਿਲਾਂ ਆਟਵਾ ਦਾ ਦੌਰਾ ਕਰਨਗੇ। ਪ੍ਰਧਾਨ ਮੰਤਰੀ mark carney ਨੇ ਮਾਰਚ ਦੇ ਵਿੱਚ ਆਪਣੀ ਪਹਿਲੀ ਵਿਦੇਸ਼ੀ ਯਾਤਰਾ ਦੌਰਾਨ ਲੰਡਨ ਦੇ ਵਿੱਚ ਸਟਾਰਮਰ ਦੇ ਨਾਲ ਮੁਲਾਕਾਤ ਕੀਤੀ ਸੀ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਲਬਰਟਾ 'ਚ ਆਯੋਜਿਤ ਹੋ ਰਹੇ G7 ਸੰਮੇਲਨ 'ਚ ਆਉਣ ਲੱਗਿਆਂ ਪਹਿਲਾਂ ਆਟਵਾ 'ਚ ਪ੍ਰਧਾਨ ਮੰਤਰੀ mark carney ਨਾਲ ਮੁਲਾਕਾਤ ਕਰਨਗੇ। ਸਟਾਰਮਰ ਸ਼ਨੀਵਾਰ ਨੂੰ ਆਟਵਾ ਪਹੁੰਚ ਰਹੇ ਨੇ। ਕਾਰਨੀ ਦੇ ਦਫ਼ਤਰ ਨੇ ਇੱਕ ਬਿਆਨ 'ਚ ਕਿਹਾ ਕਿ ਕੈਨੇਡਾ ਅਤੇ ਯੂਨਾਈਟਿਡ ਕਿੰਗਡਮ ਦੇ ਵਿਚਾਲੇ ਸਾਂਝਾ ਇਤਿਹਾਸ ਤੇ ਮਜ਼ਬੂਤ ਸੰਬੰਧ ਨੇ। ਪ੍ਰਧਾਨ ਮੰਤਰੀ ਸਟਾਰਮਰ ਦਾ ਦੌਰਾ ਦੋਹਾਂ ਦੇਸ਼ਾਂ ਵਿਚਾਲੇ ਮੌਜੂਦਾ ਆਰਥਿਕ ਅਤੇ ਸੁਰੱਖਿਆ ਸਾਂਝ ਨੂੰ ਹੋਰ ਮਜ਼ਬੂਤ ਕਰੇਗਾ ਤੇ ਲੋਕਾਂ ਲਈ ਵਿਕਾਸ ਤੇ ਖੁਸ਼ਹਾਲੀ ਲਿਆਏਗਾ। ਕਾਰਨੀ ਨੇ ਮਾਰਚ 'ਚ ਪ੍ਰਧਾਨ ਮੰਤਰੀ ਵਜੋਂ ਆਪਣੀ ਪਹਿਲੀ ਵਿਦੇਸ਼ੀ ਯਾਤਰਾ ਦੌਰਾਨ ਲੰਡਨ 'ਚ ਸਟਾਰਮਰ ਨਾਲ ਮੁਲਾਕਾਤ ਕੀਤੀ ਸੀ। ਉਸ ਯਾਤਰਾ 'ਚ ਕਾਰਨੀ ਨੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨਾਲ ਵੀ ਮੁਲਾਕਾਤ ਕੀਤੀ ਸੀ। ਬ੍ਰਿਟਿਸ਼ ਪ੍ਰਧਾਨ ਮੰਤਰੀ ਦਫ਼ਤਰ 10 ਡਾਊਨਿੰਗ ਸਟਰੀਟ ਵਿਖੇ ਕਾਰਨੀ ਅਤੇ ਸਟਾਰਮਰ ਦੀ ਮੀਟਿੰਗ ਦੌਰਾਨ ਦੋਵੇਂ ਪ੍ਰਧਾਨ ਮੰਤਰੀਆਂ ਨੇ ਫੋਟੋਆਂ ਖਿਚਵਾਈਆਂ ਤੇ ਸੰਖੇਪ ਬਿਆਨ ਦਿੱਤੇ, ਪਰ ਮੀਡੀਆ ਤੋਂ ਕੋਈ ਸਵਾਲ ਨਹੀਂ ਲਿਆ। ਕਾਰਨੀ ਨੇ ਕਿਹਾ ਸੀ ਕਿ ਅਸੀਂ ਇਤਿਹਾਸ ਦੇ ਇੱਕ ਅਜਿਹੇ ਮੋੜ ਤੇ ਖੜ੍ਹੇ ਹਾਂ ਜਿੱਥੇ ਦੁਨੀਆ ਨੂੰ ਨਵੇਂ ਸਿਰੇ ਨਾਲ ਢਾਲਿਆ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਦੋਹਾਂ ਦੇਸ਼ਾਂ ਵਿਚਾਲੇ ਸੁਰੱਖਿਆ ਸਹਿਯੋਗ, ਜੋ ਕਿ ਨਿਰੰਤਰ ਹੈ, ਬਹੁਤ ਜ਼ਰੂਰੀ ਹੈ ਤੇ ਦੋਵੇਂ ਦੇਸ਼ G7 ਰਾਹੀਂ ਮਿਲ ਕੇ ਦੁਨੀਆ ਨੂੰ ਨਵੇਂ ਢੰਗ ਨਾਲ ਆਕਾਰ ਦੇਣ ਲਈ ਕੰਮ ਕਰ ਰਹੇ ਨੇ। G7 ਸੰਮੇਲਨ ਐਤਵਾਰ ਨੂੰ ਸ਼ੁਰੂ ਹੋ ਰਿਹਾ ਹੈ। ਉਧਰ ਲਿਬਰਲ ਐਮਪੀ ਸੁਖ ਧਾਲੀਵਾਲ ਨੇ ਪ੍ਰਧਾਨ ਮੰਤਰੀ mark carney ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਸੇ ਹੀ ਮੁਲਾਕਾਤ ਦੇ ਦੌਰਾਨ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ G7 'ਚ ਸੱਦਣ ਦੀ ਵੀ ਨਿੰਦਾ ਕੀਤੀ ਗਈ ਹੈ। ਕੈਨੇਡਾ ਦੇ ਵੱਲੋਂ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਲਬਰਟਾ ਦੇ ਵਿੱਚ ਆਯੋਜਿਤ ਹੋ ਰਹੇ G7 summit ਲਈ ਸੱਦਾ ਦਿੱਤਾ ਗਿਆ ਹੈ, ਪਰ ਇਸ ਸੱਦੇ ਦਾ ਸਿੱਖ ਜਥੇਬੰਦੀਆਂ ਤੇ ਸਿੱਖ ਐਮਪੀਸ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਤੋਂ ਲਿਬਰਲ ਐਮਪੀ ਸੁਖ ਧਾਲੀਵਾਲ ਨੇ ਕਿਹਾ ਹੈ ਕਿ ਉਹਨਾਂ ਨੇ ਬੁੱਧਵਾਰ ਸਵੇਰੇ ਪ੍ਰਧਾਨ ਮੰਤਰੀ mark carney ਨਾਲ ਮੁਲਾਕਾਤ ਕਰਕੇ ਅਗਲੇ ਹਫ਼ਤੇ ਅਲਬਰਟਾ 'ਚ ਹੋਣ ਵਾਲੇ G7 ਸੰਮੇਲਨ 'ਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦੇਣ ਦੇ ਫੈਸਲੇ ਵਿਰੁੱਧ ਇਤਰਾਜ਼ ਜਤਾਇਆ ਹੈ। ਉਸ ਮੀਟਿੰਗ ਤੋਂ ਪਹਿਲਾਂ ਦਾ ਕੈਨੇਡੀਅਨ ਪ੍ਰੈਸ ਨਾਲ ਇੱਕ ਇੰਟਰਵਿਊ ਦੌਰਾਨ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਨੇ ਸੈਂਕੜਿਆਂ ਲੋਕਾਂ ਨਾਲ ਗੱਲ ਕੀਤੀ ਜੋ ਚਾਹੁੰਦੇ ਨੇ ਕਿ ਮੋਦੀ ਕੈਨੇਡਾ ਆਉਣ ਤੇ ਉਹਨਾਂ ਲੋਕਾਂ 'ਚ ਕੁਝ ਲਿਬਰਲ ਕੌਕਸ ਦੇ ਮੈਂਬਰ ਵੀ ਨੇ ਜੋ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਨੇਡਾ ਆਉਣ ਤੇ ਉਹਨਾਂ ਲੋਕਾਂ 'ਚ ਕੁਝ ਲਿਬਰਲ ਕੌਕਸ ਦੇ ਮੈਂਬਰ ਵੀ ਨੇ। ਧਾਲੀਵਾਲ ਨੇ ਕਿਹਾ ਸੀ ਕਿ ਅਸੀਂ Canadian ਹੋਣ ਦੇ ਨਾਤੇ ਮਨੁੱਖੀ ਅਧਿਕਾਰਾਂ ਦੇ ਰਖਵਾਲੇ ਹੋਣ ਤੇ ਮਾਣ ਮਹਿਸੂਸ ਕਰਦੇ ਹਾਂ। ਅਸੀਂ ਕਾਨੂੰਨ ਤੇ ਇਨਸਾਫ ਦਾ ਦੇਸ਼ ਹਾਂ। ਜਦੋਂ ਗੱਲ ਬੁਨਿਆਦੀ ਅਧਿਕਾਰਾਂ ਦੀ ਰਾਖੀ ਤੇ ਪੀੜਤਾਂ ਲਈ ਇਨਸਾਫ ਦੇਣ ਦੀ ਹੁੰਦੀ ਹੈ ਤਾਂ ਇਹ ਕਿਸੇ ਤਰ੍ਹਾਂ ਵੀ ਸਮਝੌਤੇ ਯੋਗ ਨਹੀਂ ਹੁੰਦਾ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ RCMP ਨੇ ਲਗਭਗ 2 ਸਾਲ ਪਹਿਲਾਂ ਸਰੀ 'ਚ ਇੱਕ Canadian ਸਿੱਖ ਵੱਖਵਾਦੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਨਾਲ ਭਾਰਤੀ ਸਰਕਾਰ ਦੇ ਏਜੰਟਾਂ ਨੂੰ ਜੋੜਿਆ ਸੀ। ਪਿਛਲੇ ਅਕਤੂਬਰ 'ਚ RCMP ਦੇ ਕਮਿਸ਼ਨਰ ਮਾਈਕ ਰਹੀਮ ਨੇ ਕਿਹਾ ਸੀ ਕਿ ਉਹਨਾਂ ਦੀ ਪੁਲਿਸ ਕੋਲ ਕੈਨੇਡਾ 'ਚ ਵਾਪਰ ਰਹੀਆਂ ਹੋਰ ਅਪਰਾਧਿਕ ਗਤੀਵਿਧੀਆਂ ਜਿਨ੍ਹਾਂ 'ਚ ਕਤਲ ਤੇ ਜ਼ਬਰਨ ਵਸੂਲੀ ਵੀ ਸ਼ਾਮਿਲ ਹੈ, ਉਸ ਨੂੰ ਭਾਰਤ ਸਰਕਾਰ ਦੇ ਅਧਿਕਾਰੀਆਂ ਨਾਲ ਜੋੜਨ ਵਾਲੇ ਸਬੂਤ ਮੌਜੂਦ ਨੇ। ਜਸਟਿਸ ਮੈਰੀ ਹੌਗ ਨੇ ਪਿਛਲੇ ਸਾਲ ਵਿਦੇਸ਼ੀ ਦਖਲਅੰਦਾਜ਼ੀ ਤੇ ਜਨਤਕ ਜਾਂਚ ਕਮਿਸ਼ਨ ਦੀ ਅਗਵਾਈ ਕੀਤੀ ਸੀ। ਉਹਨਾਂ ਨੇ ਆਪਣੀ ਰਿਪੋਰਟ 'ਚ ਦੱਸਿਆ ਹੈ ਕਿ ਚੀਨ ਤੇ ਭਾਰਤ ਕੈਨੇਡਾ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਗਤੀਵਿਧੀਆਂ 'ਚ ਮੋਹਰੀ ਨੇ। ਧਾਲੀਵਾਲ ਨੇ ਕਿਹਾ ਹੈ ਕਿ ਉਹਨਾਂ ਨੇ ਹਫ਼ਤਾਵਾਰੀ ਲਿਬਰਲ ਕਾਕਸ ਮੀਟਿੰਗ ਤੋਂ ਪਹਿਲਾਂ ਪ੍ਰਧਾਨ ਮੰਤਰੀ mark carney ਨਾਲ ਆਪਣੀ ਹਲਕੇ ਦੀਆਂ ਚਿੰਤਾਵਾਂ ਸਾਂਝੀਆਂ ਕੀਤੀਆਂ ਨੇ। ਧਾਲੀਵਾਲ ਮੁਤਾਬਿਕ ਹੁਣ ਜਦੋਂ ਮੋਦੀ ਨੂੰ ਸੱਦਾ ਦੇ ਦਿੱਤਾ ਗਿਆ ਹੈ ਤਾਂ ਹੁਣ ਅੱਗੇ ਵਧਣਾ ਪਵੇਗਾ। ਕਾਰਨੀ ਨੂੰ ਇਸ ਮਾਮਲੇ ਤੇ ਖਦਸ਼ੇ ਦੱਸੇ ਗਏ ਨੇ ਤੇ ਉਹ Canadian ਲੋਕਾਂ ਲਈ ਮਹੱਤਵਪੂਰਨ ਮਸਲਿਆਂ ਨਾਲ ਨਜਿੱਠਣ 'ਚ ਕਾਫੀ ਮਜ਼ਬੂਤ ਰਹਿਣਗੇ। BC ਤੋਂ ਇੱਕ ਹੋਰ ਲਿਬਰਲ ਐਮਪੀ ਗੁਰਬਖਸ਼ ਸੈਣੀ ਨੇ ਕਿਹਾ ਹੈ ਕਿ ਮੋਦੀ ਨੂੰ G7 ਲਈ ਸੱਦਾ ਦੇਣ ਤੇ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਨੂੰ ਸੰਭਾਵਿਤ ਸੱਦਾ ਦੇਣ ਦੇ ਫੈਸਲੇ ਨਾਲ ਕੈਨੇਡਾ ਦੀ ਮਨੁੱਖੀ ਅਧਿਕਾਰਾਂ ਦੇ ਵੱਡੇ ਹਮਾਇਤੀ ਦੇ ਤੌਰ ਤੇ ਬਣੇ ਅਕਸ ਨੂੰ ਨੁਕਸਾਨ ਪਹੁੰਚਿਆ ਹੈ। ਸੈਣੀ ਨੇ ਕਿਹਾ ਹੈ ਕਿ ਇਹ ਨੁਕਸਾਨਦੇਹ ਗੱਲ ਹੈ ਕਿਉਂਕਿ ਉਹ ਦੁਨੀਆ ਦੇ ਵਿੱਚ ਸਹਿਣਸ਼ੀਲ ਅਤੇ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਤੌਰ ਤੇ ਜਾਣੇ ਜਾਂਦੇ ਨੇ ਤੇ ਇਹ ਗੱਲ ਪ੍ਰਧਾਨ ਮੰਤਰੀ ਦੇ ਧਿਆਨ 'ਚ ਲਿਆਈ ਗਈ ਹੈ। ਕਾਰਨੀ ਨੇ ਕੌਕਸ ਦੇ ਵਿੱਚ ਦਾਖਲ ਹੋਣ ਵਾਲੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਨੇ ਕਿਹਾ ਕਿ ਕੁਝ ਹਲਕਿਆਂ ਤੋਂ ਉਹਨਾਂ ਕੋਲ ਲੀਡਰਾਂ ਨੂੰ ਦਿੱਤੇ ਸੱਦਿਆਂ ਬਾਰੇ ਚਿੰਤਾਵਾਂ ਆਈਆਂ ਨੇ। ਸਿੱਧੂ ਨੇ ਕੌਕਸ ਰੂਮ 'ਚ ਦਾਖਲ ਹੋਣ ਤੋਂ ਪਹਿਲਾਂ ਕਿਹਾ ਹੈ ਕਿ ਉਹਨਾਂ ਦੇ ਖਿਆਲ 'ਚ ਇਹ ਗੱਲ ਇੰਪੋਰਟੈਂਟ ਹੈ ਕਿ ਮੌਜੂਦਾ ਸਮੇਂ ਜਦੋਂ ਸੰਕਟ ਦੀ ਸਥਿਤੀ ਬਣੀ ਹੋਈ ਹੈ, ਸਹਿਯੋਗ ਕਰੀਏ ਤੇ ਕੁਝ ਮੁੱਦਿਆਂ ਦਾ ਹੱਲ ਕੱਢੀਏ। ਸਿੱਧੂ ਨੇ ਜਿਸ ਸੰਕਟ ਦੀ ਗੱਲ ਕੀਤੀ, ਉਹ ਅਮਰੀਕਾ ਨਾਲ ਚੱਲ ਰਹੀ ਟੈਰਿਫ ਲੜਾਈ ਨੂੰ ਲੈ ਕੇ ਸੀ। ਧਾਲੀਵਾਲ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਜਿੱਥੇ ਨਿੱਜਰ ਦੀ ਹੱਤਿਆ ਹੋਈ ਸੀ। ਧਾਲੀਵਾਲ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਇਹ ਸੱਦਾ ਕੈਨੇਡਾ ਦੀਆਂ ਕਦਰਾਂ ਕੀਮਤਾਂ ਨਾਲ ਵਿਸ਼ਵਾਸਘਾਤ ਹੈ। ਧਾਲੀਵਾਲ ਨੇ ਕਿਹਾ ਕਿ ਸਾਨੂੰ ਉਹਨਾਂ ਨੂੰ ਸੱਦਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ, ਉਹਨਾਂ ਦੀ ਟੀਮ ਜਾਂ ਉਹਨਾਂ ਦੇ ਵਿਭਾਗ Canadian ਅਧਿਕਾਰੀਆਂ ਨਾਲ ਪੂਰੀ ਤਰ੍ਹਾਂ ਸਹਿਯੋਗ ਕਰਨ। ਕਾਰਨੀ ਕਹਿੰਦੇ ਨੇ ਕਿ ਉਹ ਪੁਲਿਸ ਜਾਂਚ ਨਾਲ ਸੰਬੰਧਿਤ ਮਾਮਲਿਆਂ ਨੂੰ G7 ਦੀ ਕੈਨੇਡਾ ਦੀ ਮੇਜ਼ਬਾਨੀ ਦੀ ਜ਼ਿੰਮੇਵਾਰੀ ਤੋਂ ਵੱਖ ਰੱਖਣਾ ਚਾਹੁੰਦੇ ਨੇ ਤੇ ਉਹ ਦਲੀਲ ਦਿੰਦੇ ਨੇ ਕਿ ਭਾਰਤ, ਜੋ ਦੁਨੀਆ ਦੀਆਂ ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਦੇ ਵਿੱਚੋਂ ਇੱਕ ਹੈ, ਉਹਨਾਂ ਨੂੰ ਮੀਸ ਨਹੀਂ ਹੋਣਾ ਚਾਹੀਦਾ ਹੈ। ਕਾਰਨੀ ਨੇ ਕਿਹਾ ਕਿ ਭਾਰਤ ਨੇ ਕਾਨੂੰਨੀ ਏਜੰਸੀਆਂ ਦੀ ਵਾਰਤਾ ਸੰਬੰਧੀ ਗੱਲਬਾਤ ਜਾਰੀ ਰੱਖਣ ਲਈ ਸਹਿਮਤੀ ਦਿੱਤੀ ਹੈ। ਮੋਦੀ ਦੇ ਵੱਲੋਂ ਸ਼ੁੱਕਰਵਾਰ ਨੂੰ ਕਾਰਨੀ ਨਾਲ ਹੋਈ ਫੋਨ ਗੱਲਬਾਤ ਬਾਰੇ ਦਿੱਤੇ ਬਿਆਨ 'ਚ ਪੁਲਿਸ ਜਾਂਚ ਜਾਂ ਸਹਿਯੋਗ ਦੀ ਕੋਈ ਗੱਲ ਨਹੀਂ ਕੀਤੀ ਗਈ ਸੀ। ਉਧਰ ਕੈਨੇਡਾ ਤੇ ਅਮਰੀਕਾ ਨੇ ਸੰਭਾਵਿਤ ਸਮਝੌਤੇ ਦੀਆਂ ਸ਼ਰਤਾਂ ਬਾਰੇ ਇੱਕ ਦੂਜੇ ਨੂੰ ਦਸਤਾਵੇਜ਼ ਦਿੱਤੇ ਨੇ। ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਹੈ। ਭਰੋਸੇਯੋਗ ਸੂਤਰਾਂ ਦਾ ਕਹਿਣਾ ਹੈ ਕਿ ਇਹ ਦਸਤਾਵੇਜ਼ ਇੱਕ ਦੂਜੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਕਈ ਸੂਤਰਾਂ ਨੇ ਅਗਾਹ ਕੀਤਾ ਹੈ ਕਿ ਸਮਝੌਤੇ ਤੋਂ ਪਹਿਲਾਂ ਹਾਲੇ ਵੀ ਕਾਫੀ ਕੰਮ ਹੋਣਾ ਬਾਕੀ ਹੈ।
ਸੰਕੇਤ ਮਿਲਿਆ ਹੈ ਕਿ ਕੈਨੇਡਾ ਤੇ ਅਮਰੀਕਾ ਕਿਸੇ ਤਰ੍ਹਾਂ ਦੇ ਵਪਾਰਕ ਸਮਝੌਤੇ ਵੱਲ ਅੱਗੇ ਵਧ ਰਹੇ ਨੇ। ਮੀਡੀਆ ਨੂੰ ਜਾਣਕਾਰੀ ਮਿਲੀ ਹੈ ਕਿ ਇੱਕ ਕੰਮਕਾਜੀ ਦਸਤਾਵੇਜ਼ ਤਿਆਰ ਕੀਤਾ ਗਿਆ ਹੈ, ਜਿਸ 'ਚ ਸੰਭਾਵਿਤ ਸਮਝੌਤੇ ਦੇ ਵੇਰਵੇ ਦਰਜ ਨੇ। ਇਹ ਜਾਣਕਾਰੀ CBC news ਨੂੰ ਮਿਲੀ ਹੈ।
ਤਿੰਨ ਸੂਤਰਾਂ, ਜਿਨ੍ਹਾਂ ਦੇ ਕੋਲ ਇਸ ਮਾਮਲੇ ਦੀ ਸਿੱਧੀ ਜਾਣਕਾਰੀ ਹੈ, ਉਹਨਾਂ ਨੇ ਦੱਸਿਆ ਹੈ ਕਿ ਇੱਕ ਦਸਤਾਵੇਜ਼ ਦਾ ਕੈਨੇਡਾ ਤੇ ਅਮਰੀਕਾ ਵਿਚਾਲੇ ਕਈ ਵਾਰੀ ਆਦਾਨ ਪ੍ਰਦਾਨ ਹੋਇਆ ਹੈ। ਇਹ ਸੂਤਰ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਕਰ ਰਹੇ ਸਨ, ਕਿਉਂਕਿ ਮਾਮਲਾ ਸੰਵੇਦਨਸ਼ੀਲ ਹੈ। ਹਾਲਾਂਕਿ ਇਸ ਸਮਝੌਤੇ ਵੱਲ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ ਹੈ, ਪਰ ਕਈ ਸੂਤਰਾਂ ਨੇ ਅਗਾਹ ਕੀਤਾ ਹੈ ਕਿ ਹਾਲੇ ਵੀ ਕਾਫੀ ਕੰਮ ਬਾਕੀ ਹੈ। ਦੋ ਸੂਤਰਾਂ ਮੁਤਾਬਿਕ ਅਗਲੇ ਹਫ਼ਤੇ ਅਲਬਰਟਾ 'ਚ ਹੋਣ ਵਾਲੇ G7 summit ਤੋਂ ਪਹਿਲਾਂ ਸਮਝੌਤਾ ਤੈਅ ਹੋਣ ਦੀ ਕੋਈ ਉਮੀਦ ਨਹੀਂ। ਇੱਕ ਚੌਥੇ ਅਧਿਕਾਰੀ ਨੇ ਇਸ ਮਾਮਲੇ ਤੇ ਦੱਸਦਿਆਂ ਕਿਹਾ ਹੈ ਕਿ ਹਾਲੇ ਤੱਕ ਦੋਹਾਂ ਦੇਸ਼ਾਂ ਨੇ ਕਿਸੇ ਸਮਝੌਤੇ ਤੇ ਸਹਿਮਤੀ ਨਹੀਂ ਦਿੱਤੀ। ਉਹਨਾਂ ਕਿਹਾ ਹੈ ਕਿ ਕਿਸੇ ਵੀ ਗੱਲਬਾਤ 'ਚ ਵੱਖ-ਵੱਖ ਸੰਭਾਵਿਤ ਸਥਿਤੀਆਂ ਵਾਲੇ ਕਈ ਦਸਤਾਵੇਜ਼ ਦੋਹਾਂ ਪਾਸਿਆਂ ਵੱਲੋਂ ਭੇਜੇ ਜਾਂਦੇ ਨੇ। CBC news ਨੇ ਇਹ ਦਸਤਾਵੇਜ਼ ਨਹੀਂ ਵੇਖਿਆ, ਪਰ ਇੱਕ ਸੂਤਰ ਨੇ ਰੇਡੀਓ ਕੈਨੇਡਾ ਨੂੰ ਦੱਸਿਆ ਹੈ ਕਿ ਇਹ 5 ਸਫ਼ਿਆਂ ਤੋਂ ਘੱਟ ਹੈ। ਉਸ ਸੂਤਰ ਅਨੁਸਾਰ ਇਸ ਵਿੱਚ ਦਰਸਾਇਆ ਗਿਆ ਹੈ ਕਿ ਕੈਨੇਡਾ ਗੋਲਡਨ ਡੋਮ ਸੁਰੱਖਿਆ ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਤਿਆਰ ਹੈ, ਜੋ ਕਿ ਸ਼ੁਰੂਆਤੀ ਤੌਰ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੁਝਾਇਆ ਸੀ। ਦਸਤਾਵੇਜ਼ 'ਚ ਇਹ ਵੀ ਲਿਖਿਆ ਹੈ ਕਿ ਕੈਨੇਡਾ ਆਰਕਟਿਕ ਖੇਤਰ ਵਿੱਚ ਹੋਰ ਇਨਫਰਾਸਟ੍ਰਕਚਰ ਬਣਾਉਣ, ਨਾਟੋ ਦੇ ਖਰਚੇ ਸੰਬੰਧੀ ਟੀਚੇ ਪੂਰੇ ਕਰਨ ਤੇ ਸਰਹੱਦੀ ਸੁਰੱਖਿਆ ਲਈ ਪਹਿਲਾਂ ਹੀ ਐਲਾਨ ਕੀਤੇ ਨਿਵੇਸ਼ ਕਰਨ ਦੇ ਵਾਅਦੇ ਕਰ ਰਿਹਾ ਹੈ। ਕੈਨੇਡਾ ਦਾ ਘਰੇਲੂ ਅਤੇ ਵਿਸ਼ਵ ਪੱਧਰੀ ਸੁਰੱਖਿਆ 'ਚ ਯੋਗਦਾਨ ਹੁਣ ਕੈਨੇਡਾ ਅਮਰੀਕਾ ਸੰਬੰਧਾਂ 'ਚ ਇੱਕ ਤਣਾਅ ਵਾਲਾ ਮੁੱਦਾ ਬਣ ਗਿਆ ਹੈ। ਟਰੰਪ ਨੇ ਕੈਨੇਡਾ ਉੱਤੇ ਇਲਜ਼ਾਮ ਲਾਇਆ ਹੈ ਕਿ ਉਹ ਬਣਦਾ ਯੋਗਦਾਨ ਨਹੀਂ ਪਾ ਰਿਹਾ। ਹਾਲਾਂਕਿ ਕੈਨੇਡਾ ਨੇ ਅਮਰੀਕੀ ਟੈਰਿਫਾਂ ਵਿੱਚ ਛੋਟ ਲਈ ਜ਼ੋਰਦਾਰ ਕੋਸ਼ਿਸ਼ ਕੀਤੀ ਹੈ, ਪਰ ਇਹ ਹਜੇ ਤੱਕ ਸਾਫ਼ ਨਹੀਂ ਹੋਇਆ ਕਿ ਅਮਰੀਕਾ ਕਿਸ ਚੀਜ਼ ਲਈ ਵਚਨਬੱਧ ਹੋਣ ਦਾ ਇਰਾਦਾ ਰੱਖਦਾ ਹੈ। ਅਮਰੀਕਾ ਵੱਲੋਂ ਕੈਨੇਡਾ ਦੇ ਨਿਰਯਾਤਾਂ ਤੇ ਵਿਆਪਕ ਟੈਰਿਫ ਲਗਾਏ ਗਏ ਨੇ, ਹਾਲਾਂਕਿ ਕਈ ਉਤਪਾਦਾਂ ਲਈ ਛੋਟਾਂ ਤੇ ਅਪਵਾਦ ਵੀ ਨੇ। ਟਰੰਪ ਨੇ ਕੈਨੇਡਾ ਦੇ ਸਾਰੇ ਉਤਪਾਦਾਂ ਤੇ 25% ਅਤੇ ਊਰਜਾ ਉਤਪਾਦਾਂ ਤੇ 10% ਟੈਰਿਫ ਲਾਇਆ ਹੈ। ਇਸ ਦੀ ਦਲੀਲ ਸਰਹੱਦੀ ਸੁਰੱਖਿਆ ਅਤੇ ਅਮਰੀਕਾ 'ਚ ਫੈਂਟਨਿਲ ਦੀ ਆਮਦ ਨੂੰ ਲੈ ਕੇ ਚਿੰਤਾ ਬਣਾਇਆ ਗਿਆ ਹੈ। ਹਾਲਾਂਕਿ ਜੋ ਉਤਪਾਦ ਕੈਨੇਡਾ ਯੂਐਸ ਮੈਕਸੀਕੋ ਐਗਰੀਮੈਂਟ ਦੇ ਅਨੁਕੂਲ ਨੇ, ਉਹਨਾਂ ਨੂੰ ਇਹਨਾਂ ਟੈਰਿਫਾਂ ਤੋਂ ਛੋਟ ਦਿੱਤੀ ਗਈ ਹੈ। ਆਟੋ ਉਦਯੋਗ ਤੇ ਵੀ ਟੈਰਿਫ ਲਗਾਏ ਗਏ ਨੇ, ਪਰ ਇੱਥੇ ਵੀ CUSMA ਦੇ ਅਨੁਕੂਲ ਪੁਰਜ਼ਿਆਂ ਲਈ ਛੋਟ ਦਿੱਤੀ ਗਈ ਹੈ। ਪਿਛਲੇ ਹਫ਼ਤੇ ਟਰੰਪ ਨੇ ਲਗਭਗ ਸਾਰੇ ਅਮਰੀਕੀ ਵਪਾਰਕ ਭਾਈਵਾਲਾਂ ਲਈ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ 25% ਤੋਂ ਵਧਾ ਕੇ 50% ਕਰ ਦਿੱਤੇ ਨੇ। ਮੀਡੀਆ ਨੇ ਵਾਈਟ ਹਾਊਸ, ਅਮਰੀਕੀ ਵਪਾਰ ਪ੍ਰਤੀਨਿਧੀ ਦਫ਼ਤਰ ਅਤੇ ਅਮਰੀਕਾ ਦੇ ਵਪਾਰ ਵਿਭਾਗ ਤੋਂ ਇਸ ਬਾਰੇ ਟਿੱਪਣੀ ਲਈ ਪੁੱਛਿਆ, ਪਰ ਉਹਨਾਂ ਨੇ ਜਨਤਕ ਤੌਰ ਤੇ ਕੋਈ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਹੈ।
ਉਧਰ ਸਸਕੇਚੁਆਨ ਨੇ ਇਵੈਕੂਈਜ਼ ਭਾਈਚਾਰਿਆਂ ਦੇ ਹਰੇਕ ਬਾਲਗ ਲਈ $500 ਦਾ ਐਲਾਨ ਕੀਤਾ ਹੈ। ਪ੍ਰੀਮੀਅਰ ਸਕਾਟ ਮੋ ਦਾ ਕਹਿਣਾ ਹੈ ਕਿ ਜੰਗਲ ਦੀ ਅੱਗ ਤੋਂ ਹੋਈ ਤਬਾਹੀ ਦੇ ਨਾਲ ਜੂਝ ਰਹੇ ਪਰਿਵਾਰਾਂ ਨੂੰ ਹੋਰ ਸਹਾਇਤਾ ਮਿਲੇਗੀ। ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨੇ ਸੂਬੇ ਦੀ ਜੰਗਲ ਦੀ ਅੱਗ ਪ੍ਰਤੀ ਆਪਣੀ ਸਰਕਾਰ ਦੇ ਜਵਾਬ ਬਾਰੇ ਚਰਚਾ ਕਰਨ ਵਾਸਤੇ ਸਸਕੇਟੂਨ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ। ਆਪਣੀਆਂ ਟਿੱਪਣੀਆਂ ਦੇ ਵਿੱਚ ਉਹਨਾਂ ਨੇ ਜਾਣਕਾਰੀ ਕਾਫੀ ਅਹਿਮ ਦਿੱਤੀ ਹੈ। ਉਹ ਸਸਕੇਚੁਆਨ ਦੇ ਉੱਤਰੀ ਖੇਤਰ ਤੋਂ ਭੱਜਣ ਵਾਲੇ ਹਰੇਕ ਜੰਗਲ ਦੀ ਅੱਗ ਤੋਂ ਬਚਣ ਵਾਲੇ ਵਿਅਕਤੀ ਲਈ $500 ਦੀ ਅਦਾਇਗੀ ਦਾ ਵਾਅਦਾ ਕਰ ਰਹੇ ਨੇ।
ਪ੍ਰੀਮੀਅਰ ਸਕਾਟ ਮੋ ਨੇ ਸੂਬੇ ਦੇ ਵਧਦੇ ਜੰਗਲੀ ਅੱਗ ਦੇ ਸੰਕਟ ਕਾਰਨ ਖਾਲੀ ਕਰਵਾਏ ਗਏ ਭਾਈਚਾਰਿਆਂ ਦੇ 18 ਸਾਲ ਤੋਂ ਵੱਧ ਉਮਰ ਦੇ ਹਰੇਕ ਸਸਕੇਚੁਆਨ ਨਿਵਾਸੀ ਲਈ $500 ਦੀ ਐਮਰਜੈਂਸੀ ਅਦਾਇਗੀ ਦਾ ਐਲਾਨ ਕੀਤਾ ਹੈ। ਨਾਲ ਹੀ ਵਧਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਲੇ ਖਾਲੀ ਕਰਵਾਏ ਗਏ ਲੋਕਾਂ ਨੂੰ ਹੋਰ ਸਹਾਇਤਾ ਦੇਣ ਦਾ ਵਾਅਦਾ ਕੀਤਾ ਹੈ। ਇਸ ਭੁਗਤਾਨ ਦਾ ਉਦੇਸ਼ ਖਾਲੀ ਕਰਨ ਵਾਲਿਆਂ ਨੂੰ ਘਰ ਤੋਂ ਦੂਰ ਰਹਿਣ ਦੌਰਾਨ ਤੁਰੰਤ ਖਰਚਿਆਂ ਅਤੇ ਸੁਰੱਖਿਅਤ ਹੋਣ ਤੇ ਵਾਪਸ ਆਉਣ ਨਾਲ ਜੁੜੇ ਖਰਚਿਆਂ ਨੂੰ ਪੂਰਾ ਕਰਨ 'ਚ ਮਦਦ ਕਰਨਾ ਹੈ।
So as I said, our provincial emergency was declared 14 days ago. It seems like a lifetime for many, many that have been displaced from their community for a number of days or a week or two. And I would just say this, in light of recent weather changes, we are still battling wildfires in our north. A number of wildfires now have been started by lightning that came through with the recent precipitation that we were much grateful for. And that rain in the north and across the north helped us gain some footing again in our battle against these very, very destructive fires. Some communities are coming very close to being able to go home, and the SPSA is working with community leadership to ensure that those services and fresh water, healthcare supports are in place before the official call to return to their community happens. But there's a number of communities that are gearing up to have a return, an official return to their community, including the Tri-City area, Lac La Ronge, Air Ronge, and La Ronge, which is about half of the evacuees that we have in the province. <clears throat> With respect to evacuations, there's numerous communities across the province that will continue to be evacuated, and the Saskatchewan Health Authority is working very closely with communities and our leadership within the Saskatchewan Health Authority at a local level to ensure that priority people first were able to be evacuated on short notice, but has worked alongside community leaders in the return of those services in the advent and impending return of the broader community. I would say also with respect to the evacuations, it was a whole of government and community response. Highways officials, as well as various emergency officials, RCMP, other law enforcement agencies, the Saskatchewan Marshals, were involved in ensuring that our evacuations were able to not only happen in as orderly a fashion as possible, leaving a community of like the Tri-Cities, for example, with an excess of 10,000 people that need to leave on very short notice.
ਜ਼ਿਕਰ ਖਾਸ ਹੈ, ਇਹ ਐਲਾਨ ਉਦੋਂ ਕੀਤਾ ਗਿਆ ਹੈ ਜਦੋਂ ਉੱਤਰੀ ਸਸਕੇਚੁਆਨ 'ਚ ਜੰਗਲ ਦੀ ਅੱਗ ਹਜ਼ਾਰਾਂ ਲੋਕਾਂ ਨੂੰ ਬੇਘਰ ਕਰ ਰਹੀ ਹੈ। ਕਈ ਭਾਈਚਾਰਿਆਂ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਹੈ ਤੇ ਬਾਕੀ ਹਾਈ ਅਲਰਟ ਤੇ ਨੇ।
ਤੇ ਇਮੀਗ੍ਰੇਸ਼ਨ ਕਟੌਤੀਆਂ ਸਮੇਂ-ਸਮੇਂ ਤੇ ਉੱਭਰਦਾ ਹੋਇਆ ਮੁੱਦਾ ਬਣਦੀਆਂ ਜਾ ਰਹੀਆਂ ਨੇ। ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਨੇ ਇਸ ਬਾਰੇ ਟਿੱਪਣੀ ਕੀਤੀ ਹੈ। ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਕੈਨੇਡਾ ਦੀ ਤੇਜ਼ੀ ਨਾਲ ਆਬਾਦੀ ਵਾਧੇ ਨੂੰ ਹੱਲ ਕਰਨ ਲਈ ਸਖਤ ਇਮੀਗ੍ਰੇਸ਼ਨ ਕਟੌਤੀਆਂ ਦੀ ਲੋੜ ਹੈ। ਉਹਨਾਂ ਨੇ ਲਿਬਰਲ ਨੀਤੀਆਂ ਦੀ ਆਲੋਚਨਾ ਕੀਤੀ ਹੈ। ਇੱਕ ਵਾਰ ਫਿਰ ਤੋਂ ਕੰਜ਼ਰਵੇਟਿਵ ਆਗੂ ਨੇ ਮੰਗ ਕੀਤੀ ਹੈ ਕਿ ਇਮੀਗ੍ਰੇਸ਼ਨ ਦੇ ਵਿੱਚ ਫਟਾਫਟ ਕਟੌਤੀਆਂ ਹੋਣੀਆਂ ਚਾਹੀਦੀਆਂ ਨੇ।
ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਕੈਨੇਡੀਅਨ ਸਰਕਾਰ ਨੂੰ ਬੇਕਾਬੂ ਇਮੀਗ੍ਰੇਸ਼ਨ, ਤਣਾਅਪੂਰਨ ਜਨਤਕ ਸੇਵਾਵਾਂ ਤੇ ਵਧਦੇ ਅਪਰਾਧਾਂ ਦੀਆਂ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਆਬਾਦੀ ਵਾਧੇ ਤੇ ਗੰਭੀਰ ਸੀਮਾਵਾਂ ਲਗਾਉਣ ਦੀ ਅਪੀਲ ਕੀਤੀ ਹੈ। 10 ਜੂਨ 2025 ਨੂੰ ਆਟਵਾ 'ਚ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਪੋਲੀਏਵ ਨੇ ਲਿਬਰਲ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ। ਉਹਨਾਂ ਨੂੰ ਆਬਾਦੀ ਦੇ ਵਾਧੇ ਲਈ ਜ਼ਿੰਮੇਵਾਰ ਠਹਿਰਾਇਆ, ਜਿਸ ਬਾਰੇ ਉਹ ਦਾਅਵਾ ਕਰਦੇ ਨੇ ਕਿ ਇਸ ਨੇ ਕੈਨੇਡਾ ਦੇ ਬੁਨਿਆਦੀ ਢਾਂਚੇ ਤੇ ਸਰਹੱਦਾਂ ਨੂੰ ਹਾਵੀ ਕਰ ਦਿੱਤਾ ਹੈ। ਪੀਅਰ ਪੋਲੀਏਵ ਨੇ ਕਿਹਾ ਹੈ ਕਿ ਉਹ ਚਾਹੁੰਦੇ ਨੇ ਆਬਾਦੀ ਵਾਧੇ ਤੇ ਸਖਤ ਸੀਮਾਵਾਂ ਲਗਾਈਆਂ ਜਾਣ ਤਾਂ ਜੋ ਲਿਬਰਲਜ਼ ਨੇ ਸਾਡੇ ਸਿਸਟਮ ਨੂੰ ਨੁਕਸਾਨ ਪਹੁੰਚਾਇਆ ਹੈ, ਉਸ ਨੂੰ ਪੂਰਾ ਕੀਤਾ ਜਾ ਸਕੇ। ਪੋਲੀਏਵ ਨੇ ਉਸ ਵੱਲ ਇਸ਼ਾਰਾ ਕੀਤਾ ਹੈ ਜਿਸ ਨੂੰ ਕੰਟਰੋਲ ਤੋਂ ਬਾਹਰ ਆਬਾਦੀ ਵਾਧੇ ਵਜੋਂ ਦਰਸਾਇਆ ਗਿਆ ਹੈ, ਜੋ ਲਿਬਰਲ ਸਰਕਾਰ ਦੇ ਅਧੀਨ ਢਿੱਲੀ ਇਮੀਗ੍ਰੇਸ਼ਨ ਨੀਤੀਆਂ ਦੁਆਰਾ ਵਧਿਆ ਹੈ। ਉਹਨਾਂ ਦਲੀਲ ਦਿੱਤੀ ਹੈ ਕਿ ਬੇਰੋਕ ਵਿਕਾਸ ਨੇ ਮੁੱਦਿਆਂ ਦਾ ਇੱਕ ਝੁੰਡ ਖੜ੍ਹਾ ਕਰ ਦਿੱਤਾ ਹੈ, ਜਿਸ 'ਚ ਖੁੱਲ੍ਹੀ ਸਰਹੱਦ, ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਮਨੁੱਖੀ ਤਸਕਰੀ ਵਰਗੀਆਂ ਗੈਰ ਕਾਨੂੰਨੀ ਗਤੀਵਿਧੀਆਂ 'ਚ ਵਾਧਾ ਤੇ ਜਨਤਕ ਸਰੋਤਾਂ ਤੇ ਦਬਾਅ ਸ਼ਾਮਿਲ ਹੈ।
ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਦੇਸ਼ ਦੀ ਆਬਾਦੀ 2021 ਅਤੇ 2024 ਦੇ ਵਿਚਾਲੇ ਲਗਭਗ 9% ਵਧੀ, ਜੋ ਮਾਰਚ 2024 'ਚ 41 ਮਿਲੀਅਨ ਲੋਕਾਂ ਦੇ ਮੀਲ ਪੱਥਰ ਤੇ ਪਹੁੰਚ ਗਈ ਹੈ। ਇਹ 6 ਦਹਾਕਿਆਂ ਤੋਂ ਵੱਧ ਸਮੇਂ 'ਚ ਸਭ ਤੋਂ ਤੇਜ਼ ਘਰੇਲੂ ਆਬਾਦੀ ਵਾਧਾ ਹੈ, ਜੋ ਮੁੱਖ ਤੌਰ ਤੇ ਉੱਚ ਪੱਧਰੀ ਇਮੀਗ੍ਰੇਸ਼ਨ ਕਰਕੇ ਹੋਇਆ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਹੇਠ ਕੈਨੇਡਾ ਨੇ ਹਾਲ ਹੀ ਦੇ ਸਾਲਾਂ 'ਚ ਹਰ ਸਾਲ 5 ਲੱਖ ਸਥਾਈ ਨਿਵਾਸੀਆਂ ਦਾ welcome ਕੀਤਾ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਅਤੇ ਟੈਂਪਰੇਰੀ ਵਰਕਰਜ਼ ਸਣੇ ਟੈਂਪਰੇਰੀ ਰੈਜ਼ੀਡੈਂਟਸ ਦੀ ਆਬਾਦੀ 6.5% ਸੀ। ਇਸ ਆਮਦ ਨੇ ਜੀਵੰਤ ਸੱਭਿਆਚਾਰਕ ਵਿਭਿੰਨਤਾ ਤੇ ਆਰਥਿਕ ਵਿਕਾਸ 'ਚ ਯੋਗਦਾਨ ਪਾਇਆ ਹੈ, ਪਰ ਨਾਲ ਹੀ ਰਿਹਾਇਸ਼, ਸਿਹਤ ਸੰਭਾਲ ਤੇ ਜਨਤਕ ਬੁਨਿਆਦੀ ਢਾਂਚੇ ਤੇ ਵੀ ਦਬਾਅ ਪਾਇਆ ਹੈ। ਖਾਸ ਕਰਕੇ ਟੋਰਾਂਟੋ ਤੇ ਵੈਨਕੂਵਰ ਵਰਗੇ ਸ਼ਹਿਰੀ ਕੇਂਦਰਾਂ ਦੇ ਵਿੱਚ ਕਾਫੀ ਨੁਕਸਾਨ ਸਾਹਮਣੇ ਆ ਰਿਹਾ ਹੈ। ਪ੍ਰਧਾਨ ਮੰਤਰੀ mark carney ਨੇ ਵੱਡੇ ਪੱਧਰ ਤੇ ਇਹਨਾਂ ਟੀਚਿਆਂ ਦਾ ਸਮਰਥਨ ਕੀਤਾ ਹੈ। ਆਪਣੇ ਮੰਤਰੀ ਮੰਡਲ 'ਚ ਲਿਖੇ ਇੱਕ ਆਦੇਸ਼ ਪੱਤਰ 'ਚ ਕਾਰਨੀ ਨੇ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰਾਂ ਤੇ ਵਾਪਸ ਲਿਆਉਣ ਦੀ ਜ਼ਰੂਰਤ ਦੇ ਉੱਤੇ ਜ਼ੋਰ ਦਿੱਤਾ ਹੈ। ਹਾਲਾਂਕਿ ਕਾਰਨੀ ਦੀ ਸਰਕਾਰ ਨੇ ਹਜੇ ਤੱਕ ਪੋਲੀਏਵ ਦੇ ਗੰਭੀਰ ਸੀਮਾਵਾਂ ਦੇ ਸੱਦੇ ਦਾ ਸਿੱਧਾ ਜਵਾਬ ਨਹੀਂ ਦਿੱਤਾ, ਜਿਸ ਨਾਲ 2025 ਦੀਆਂ ਚੋਣਾਂ ਦੇ ਨੇੜੇ ਆਉਣ ਤੇ ਰਾਜਨੀਤਿਕ ਬਹਿਸ ਲਈ ਜਗ੍ਹਾ ਬਚੀ। ਪੋਲੀਏਵ ਦੀਆਂ ਟਿੱਪਣੀਆਂ ਕੰਜ਼ਰਵੇਟਿਵ ਪਾਰਟੀ ਦੇ ਚੋਣ ਪਲੇਟਫਾਰਮ ਨਾਲ ਮੇਲ ਖਾਂਦੀਆਂ ਨੇ, ਜਿਨ੍ਹਾਂ ਨੇ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਅਧੀਨ ਸਥਾਈ ਇਮੀਗ੍ਰੇਸ਼ਨ ਨੂੰ ਘੱਟ ਕਰਨ ਦਾ ਵਾਅਦਾ ਕੀਤਾ ਸੀ। ਆਬਾਦੀ ਦੇ ਤੇਜ਼ ਵਾਧੇ ਨੇ ਸਥਿਰਤਾ ਬਾਰੇ ਇੱਕ ਬਹਿਸ ਛੇੜ ਕੇ ਰੱਖ ਦਿੱਤੀ ਹੈ। ਉੱਚ ਇਮੀਗ੍ਰੇਸ਼ਨ ਪੱਧਰਾਂ ਦੇ ਆਲੋਚਕ ਦਲੀਲ ਦਿੰਦੇ ਨੇ ਕਿ ਕੈਨੇਡਾ ਦਾ ਬੁਨਿਆਦੀ ਢਾਂਚਾ ਆਮਦ ਦੇ ਨਾਲ ਤਾਲਮੇਲ ਨਹੀਂ ਰੱਖ ਸਕਦਾ, ਜਿਸ ਕਾਰਨ ਰਿਹਾਇਸ਼ ਦੀ ਘਾਟ, ਭੀੜ ਭੜੱਕੇ ਵਾਲੇ ਸਕੂਲ ਅਤੇ ਤਣਾਅਪੂਰਨ ਸਿਹਤ ਸੰਭਾਲ ਪ੍ਰਣਾਲੀਆਂ ਪੈਦਾ ਹੁੰਦੀਆਂ ਨੇ। ਜਿਵੇਂ-ਜਿਵੇਂ ਪੋਲੀਏਵ ਦੀਆਂ ਟਿੱਪਣੀਆਂ ਪਪੂਲਰ ਹੋ ਰਹੀਆਂ ਨੇ, ਉਵੇਂ-ਉਵੇਂ ਲਿਬਰਲ ਸਰਕਾਰ ਨੂੰ ਆਪਣੀ ਇਮੀਗ੍ਰੇਸ਼ਨ ਰਣਨੀਤੀ ਨੂੰ ਸਪਸ਼ਟ ਕਰਨ ਲਈ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।